ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਦੇਖ ਰਹੇ ਹੋ Punjab News Today. ਪਟਿਆਲਾ ਦੇ ਬਨੂੜ ਖੇਤਰ ਵਿੱਚ ਹਾਊਸਫੈਡ ਸੋਸਾਇਟੀ ਵਿੱਚ ਰਹਿੰਦੇ ਕਸ਼ਮੀਰੀ ਵਿਦਿਆਰਥੀਆਂ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਹੈ ਕਿ ਸਥਾਨਕ ਲੋਕਾਂ ਵੱਲੋਂ ਉਹਨਾਂ ਨਾਲ ਬੀਤੀ ਰਾਤ ਮਾਰਕੁੱਟ ਕੀਤੀ ਗਈ ਹੈ। ਘਟਨਾ ਤੇਈ ਅਤੇ ਚੌਵੀ ਦੀ ਦਰਮਿਆਨੀ ਰਾਤ ਤੜਕੇ ਸਾਢੇ ਤਿੰਨ ਵਜੇ ਦੇ ਕਰੀਬ ਦੱਸੀ ਜਾ ਰਹੀ ਹੈ, ਜਿਸ ਦੌਰਾਨ ਕੁਝ ਵਿਅਕਤੀਆਂ ਵੱਲੋਂ, ਕੁਝ ਹਰਿਆਣਾ ਦੇ ਦੱਸੇ ਜਾ ਰਹੇ ਨੇ ਕਿ ਹਰਿਆਣਾ ਦੇ ਸਟੂਡੈਂਟ ਸੀ ਜਾਂ ਕੋਈ ਬਾਸ਼ਿੰਦੇ ਸੀ, ਉਹਨਾਂ ਵੱਲੋਂ ਕਈ ਲੋਕਾਂ ਨਾਲ ਮਾਰਕੁੱਟ ਕੀਤੀ ਗਈ, ਜਿਸ ਵਿੱਚ ਕਸ਼ਮੀਰੀ ਵਿਦਿਆਰਥੀ ਵੀ ਜਿਹੜੇ ਉੱਥੇ ਬੈਠੇ ਸਨ, ਉਹਨਾਂ ਨਾਲ ਵੀ ਮਾਰਕੁੱਟ ਕੀਤੀ ਗਈ। ਅਜਿਹਾ ਬਿਆਨ ਜਿਹੜਾ ਸਾਹਮਣੇ ਆਇਆ, ਕਿਉਂਕਿ ਕਸ਼ਮੀਰੀ ਵਿਦਿਆਰਥੀ ਇਹ ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਨੂੰ ਸਪੈਸੀਫਿਕ ਚੁਣ ਕੇ ਉਹਨਾਂ ਦੀ ਮਾਰਕੁੱਟ ਕੀਤੀ ਗਈ, ਪਰ ਅਜਿਹਾ ਉੱਥੇ ਨਹੀਂ ਵਾਪਰਿਆ। ਹਾਊਸਫੈਡ ਕੋਆਪਰੇਟਿਵ ਰੈਜ਼ੀਡੈਂਸ਼ੀਅਲ ਸੁਸਾਇਟੀ ਦੀ ਪ੍ਰਧਾਨ ਰੀਨਾ ਸੈਣੀ ਦੇ ਪਤੀ ਮਨਜੀਤ ਸੈਣੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਫ਼ ਕੀਤਾ ਕਿ ਪਹਿਲਗਾਮ ਘਟਨਾ ਦਾ ਇਸ ਨਾਲ ਕੋਈ ਸਬੰਧ ਨਹੀਂ। ਇਹ ਘਟਨਾ ਕੁਝ ਸ਼ਰਾਬੀ ਵਿਅਕਤੀਆਂ ਵੱਲੋਂ ਖਰੂਦ ਪਾਇਆ ਗਿਆ, ਉੱਥੇ ਮਾਰਕੁੱਟ ਕੀਤੀ ਗਈ ਔਰ ਸਾਢੇ ਤਿੰਨ ਵਜੇ ਦੇ ਕਰੀਬ ਆ ਕੇ ਉੱਥੇ ਜਿਹੜਾ ਵੀ ਸਾਹਮਣੇ ਆਇਆ ਉਹਨਾਂ ਨਾਲ ਉਹਨਾਂ ਦੀ ਮਾਰਕੁੱਟ ਕੀਤੀ ਗਈ। ਉਸ ਵਿੱਚ ਭਾਵੇਂ ਕਸ਼ਮੀਰੀ ਵਿਦਿਆਰਥੀ ਹੋਵੇ ਜਾਂ ਕਸ਼ਮੀਰ ਤੋਂ ਰਹਿਣ ਵਾਲਾ ਕੋਈ ਵੀ ਵਿਅਕਤੀ ਉੱਥੇ ਰਹਿੰਦਾ ਹੋਵੇ। ਇਸ ਤੋਂ ਇਲਾਵਾ ਮਨਜੀਤ ਸੈਣੀ ਨੇ ਇਹ ਵੀ ਕਿਹਾ ਕਿ ਜੇ ਕਸ਼ਮੀਰੀ ਦੇ ਖਿਲਾਫ ਇਹ ਗੱਲਬਾਤ ਹੁੰਦੀ ਤਾਂ ਉਹਨਾਂ ਦੇ ਗਾਰਡ ਕਿਉਂ ਕੁੱਟੇ ਜਾਂਦੇ, ਉਹਨਾਂ ਦੇ ਗਾਰਡ ਵੀ ਦੋ ਕੁੱਟੇ ਗਏ। ਮਨਜੀਤ ਸੈਣੀ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਸ ਸਾਰੇ ਮਾਮਲੇ ਦਾ ਜਿਹੜਾ ਨੋਟਿਸ ਹੈ ਉਹ ਲੈ ਦਿੱਤਾ ਗਿਆ, ਉਹਨਾਂ ਕੋਲ ਕੰਪਲੇਂਟ ਕਰ ਦਿੱਤੀ ਗਈ ਹੈ। ਪਟਿਆਲਾ ਦੇ ਐਸਪੀ ਵੈਭਵ ਚੌਧਰੀ ਨੇ ਵੀ ਇਸ ਬਾਰੇ ਦੱਸਿਆ ਕਿ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਉਹਨਾਂ ਵੱਲੋਂ ਵੀ ਅਜਿਹੀ ਗੱਲਬਾਤ ਆਖੀ ਗਈ। ਮਨਜੀਤ ਸਿੰਘ ਸੈਣੀ ਜੀ ਬੋਲ ਰਹੇ ਹੋ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਹਾਊਸਫੈਡ ਸੁਸਾਇਟੀ ਦੇ ਪ੍ਰਧਾਨ ਹੈਗੇ ਹੋ?
ਸਰ। ਨਹੀਂ, ਮੈਡਮ ਹੈ ਜੀ ਸਾਡੀ ਪ੍ਰਧਾਨ, ਮੈਂ ਨਹੀਂ ਹੈਗੀ, ਦੱਸੋ।
Punjab News Today ਤੋਂ ਬੋਲ ਰਿਹਾ ਵੀ ਜਿਹੜੀ ਜਿਹੜੀ ਰਾਤ ਲੜਾਈ ਹੋਈ ਉਹਦੇ ਬਾਰੇ ਜਾਣਕਾਰੀ ਲੈਣੀ ਸੀਗੀ।
ਅੱਛਾ ਜੀ।
ਹਾਂ।
ਰਾਤੀ ਭਾਜੀ ਇਹ ਮੁੰਡੇ ਸੀ ਜੀ ਜਿਹੜੇ ਆ ਨਾ, ਜਿਹਨਾਂ ਨੇ ਮਾਰਕੁੱਟ ਕੀਤੀ ਹੈ ਨਾ ਜੀ।
ਹਾਂਜੀ।
ਇੱਕ ਗੱਡੀ ਆਈ ਸੀ ਅੰਦਰ ਤੇ ਉਹਨੂੰ ਗਾਰਡ ਨੇ ਰੋਕ ਲਿਆ ਸੀ ਜੀ।
ਅੱਛਾ।
ਗਾਰਡ ਨੇ ਰੋਕਿਆ ਤੇ ਕੀ ਕਹਿੰਦੇ ਆ, ਇਹ ਪਿੱਛੇ ਮੋਟਰਸਾਈਕਲ ਤੇ ਸੀ ਮੁੰਡੇ, ਇਹਨਾਂ ਨੇ ਪਿੱਛੇ ਰੇਸ ਦੇਣੀ ਸ਼ੁਰੂ ਕਰਤੀ।
ਅੱਛਾ ਜੀ। ਅੱਛਾ।
ਤੇ ਮੁੰਡੇ ਨੇ ਕਿਹਾ ਵੀ ਇਹਨੇ ਦਾਰੂ ਪੀਤੀ ਹੋਈ ਸੀ ਜੀ।
ਅੱਛਾ ਜੀ।
ਤੇ ਇਹਨੇ ਮੁੰਡੇ ਨੇ ਕਿਹਾ, ਗਾਰਡ ਨੇ ਸਾਡੇ ਨੇ ਕਿਹਾ ਵੀ ਰੁਕ ਜਾ ਇੱਕ ਮੈਂ ਐਂਟਰੀ ਪਾ ਲਵਾਂ ਇਹਦੀ।
ਠੀਕ ਹੈ।
ਠੀਕ ਹੈ ਜੀ। ਉਹ ਐਂਟਰੀ ਪਾਉਣ ਲੱਗਿਆ ਤੇ ਉਹ ਥੋੜੀ ਜਿਹੀ ਅੱਗੇ ਕਰਤੀ ਉਹਨੇ ਗੱਡੀ, ਉਹ ਗੱਡੀ ਦੇ ਕੋਲ ਆ ਕੇ ਖੜ ਗਿਆ ਜੀ ਇਹਦੀ। ਉਹਨੂੰ ਕਹਿੰਦਾ ਇੱਧਰ ਨੂੰ ਚੱਲ, ਉਹਨੇ ਸੁਣਿਆ ਨਹੀਂ ਜੀ ਇਹਦਾ।
ਅੱਛਾ।
ਗੱਡੀ ਵਾਲੇ ਨੇ। ਫਿਰ ਉਹ ਥੋੜੀ ਜਿਹੀ ਗੱਡੀ ਅੱਗੇ ਗਈ, ਇਹਨੇ ਅੱਗੇ ਆ ਕੇ ਨਾ ਗੱਡੀ ਅੱਗੇ ਲਾ ਕੇ ਨਾ ਮੋਟਰਸਾਈਕਲ ਨੂੰ ਰੋਕ ਲਿਆ ਜੀ।
ਅੱਛਾ।
ਰੋਕ ਕੇ ਸ਼ੀਸ਼ਾ ਉਤਰਵਾ ਕੇ ਤੇ ਥੱਪੜ ਮਾਰਨੇ ਸ਼ੁਰੂ ਕਰਤੇ ਜੀ।
ਹੂੰ।
ਫਿਰ ਉਹ ਵੀ ਮੁੰਡੇ ਸੀ ਜੀ ਜਿਹੜੇ, ਉਹਨਾਂ ਦੇ ਵੀ ਬੰਦੇ ਹੈ ਸੀ, ਉਹਨਾਂ ਨੇ ਫਿਰ ਇਹ ਕੁੱਟਿਆ ਜੀ।
ਨਹੀਂ ਨਹੀਂ, ਖਬਰ ਇਹ ਆ ਰਹੀ ਹੈ ਵੀ ਕਸ਼ਮੀਰੀ ਵਿਦਿਆਰਥੀ ਸੀ, ਉਹਨਾਂ ਨੂੰ ਕੁੱਟਿਆ ਗਿਆ ਉਹਦਾ।
ਹਾਂ ਸੁਣੋ ਸਹੀ, ਫਿਰ ਫਿਰ ਮੈਂ ਦੱਸ ਰਿਹਾ ਤੁਹਾਨੂੰ।
ਹਾਂਜੀ ਹਾਂਜੀ।
ਫਿਰ ਉਹ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਉਹ ਮੁੰਡਿਆਂ ਨੇ ਜਿਹਨਾਂ ਨੂੰ ਮਾਰਿਆ ਸੀ ਨਾ ਥੱਪੜ, ਉਹਨਾਂ ਨੇ ਇਹ ਕੁੱਟੇ ਜੀ ਫਿਰ ਚੰਗੀ ਤਰ੍ਹਾਂ ਮੋਟਰਸਾਈਕਲ ਵਾਲੇ।
ਜੀ।
ਫਿਰ ਇਹਨਾਂ ਦੇ ਬੱਸ ਦੀ ਗੱਲ ਤੇ ਰਹੀ ਨਹੀਂ, ਇਹਨਾਂ ਨੇ ਕੀ ਕੀਤਾ, ਮੁੰਡੇ ਹੋਰ ਬੁਲਾ ਲਏ ਜੀ, ਹਰਿਆਣੇ ਦੇ ਸੀ ਮੁੰਡੇ ਐ।
ਅੱਛਾ। ਅੱਛਾ ਜੀ।
ਤੇ ਜਿਹੜੇ ਵੀ ਮੁੰਡੇ ਅੱਗੇ ਆਂਦੇ ਰਹੇ ਇਹਨਾਂ ਨੇ ਉਹ ਕੁੱਟੇ ਜੀ। ਫਿਰ ਕਸ਼ਮੀਰੀ ਵੀ ਘੁੰਮ ਰਹੇ ਸੀ, ਉਹ ਕਸ਼ਮੀਰੀ ਵੀ ਕੁੱਟੇ ਜੀ ਇਹਨਾਂ ਨੇ।
ਅ-
ਤੇ ਸਾਡੇ ਗਾਰਡ ਸੀ ਖੜੇ, ਗਾਰਡਾਂ ਨੂੰ ਵੀ ਮਾਰਿਆ ਜੀ ਇਹਨਾਂ ਨੇ।
ਅ- ਅੱਛਾ।
ਹਾਂਜੀ।
ਪੁਲਿਸ ਵੱਲੋਂ ਕੋਈ ਐਕਸ਼ਨ ਲਿਆ ਗਿਆ ਜੀ ਇਹਦੇ ਬਾਰੇ?
ਪੁਲਿਸ ਵਾਲੇ ਤਾਂ ਹੁਣ ਮੈਂ ਦੇਤੇ ਸੀ ਰਾਤ ਬੁਲਾ ਕੇ, ਥਾਣੇ ਪੁਲਿਸ ਥਾਣੇ ਦੇਤੇ ਸੀ ਅੱਜ। ਹੁਣ ਦੇਖੋ ਜੀ ਕੀ ਕੀਤਾ ਪੁਲਿਸ ਵਾਲਿਆਂ ਨੇ।
ਅੱਛਾ। ਕਿਹੜਾ ਥਾਣਾ ਸੀਗਾ? ਬਨੂੜ?
ਬਨੂੜ ਹੈ ਜੀ, ਬਨੂੜ।
ਅੱਛਾ, ਮਤਲਬ ਇਹਦਾ ਪਹਿਲਗਾਮ ਦੀ ਘਟਨਾ ਨਾਲ ਕੋਈ ਸੰਬੰਧ ਨਹੀਂ ਹੈ, ਤੁਹਾਡਾ ਕਹਿਣ ਦਾ ਮਤਲਬ?
ਹਾਂ। ਨਾ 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 ਨਾ, ਕੋਈ ਸੰਬੰਧ ਨਹੀਂ ਹੈਗਾ ਜੀ, ਪਹਿਲਗਾਮ ਦਾ ਕੋਈ ਸੰਬੰਧ ਨਹੀਂ ਹੈਗਾ, ਇਹਦੇ ਬੱਚੇ ਪੜ੍ਹ ਰਹੇ ਨੇ।
ਇਹ ਸਿਰਫ ਇਹ ਸਿਰਫ ਰੋਡ ਰੇਜ ਹੈ, ਮਤਲਬ ਗੱਡੀਆਂ ਦੀ ਲੜਾਈ ਹੈ ਅੱਗੇ ਪਿੱਛੇ ਕਰਨ ਦੀ।
ਗੱਡੀਆਂ ਦੀ ਲੜਾਈ ਨਹੀਂ ਹੈਗੀ ਜੀ, ਅੱਗੇ ਪਿੱਛੇ ਨਹੀਂ ਹੈਗੀ, ਗੱਡੀ ਵੀ ਦੀ ਲੜਾਈ ਕਿਸੇ ਹੋਰ ਨਾਲ ਹੋਈ ਸੀ ਜੀ। ਇਹ ਤੇ ਵਿਚਾਰੇ ਨੀਚੇ ਬੈਠੇ ਸੀ ਜੀ, ਉੱਥੇ ਘੇਰ ਕੇ ਮਾਰਿਆ ਜੀ ਇਹਨਾਂ ਨੂੰ।
ਅੱਛਾ। ਅੱਛਾ।
ਇਹ ਪਹਿਲਗਾਮ ਨਾਲ ਕੋਈ ਸੀਨ ਨਹੀਂ ਹੈਗਾ ਜੀ, ਇਹਦੇ ਬੱਚੇ ਵਿਚਾਰੇ ਪੜ੍ਹ ਰਹੇ ਨੇ, ਸਟੂਡੈਂਟ ਨੇ।
ਹੂੰ ਹੂੰ।
ਠੀਕ ਹੈ ਨਾ ਜੀ। ਇਹ ਤੇ ਹੁਣ ਜਿੱਦਾਂ ਮੈਂ ਰੋਡ ਤੇ ਜਾ ਰਿਹਾ, ਮੈਨੂੰ ਮਾਰਨ ਲੱਗ ਗਏ, ਦੂਜਾ ਜਾ ਰਿਹਾ ਉਹਨੂੰ ਮਾਰਨ ਲੱਗ ਗਏ ਜੀ। ਇਹ ਕੰਮ ਕੀਤਾ ਜੀ ਇਹਨਾਂ ਨੇ ਤਾਂ, ਹਰਿਆਣੇ ਵਾਲੇ ਹਰਿਆਣੇ ਵਾਲੇ ਮੁੰਡੇ ਨੇ ਦਾਰੂ ਪੀਤੀ ਹੋਈ ਸੀ ਜੀ ਇਹਨਾਂ ਨੇ।
ਜੀ ਜੀ ਜੀ। ਅੱਛਾ।
ਸਾਡੇ ਗਾਰਡਾਂ ਨੂੰ ਵੀ ਮਾਰਿਆ ਜੀ। ਪਹਿਲਗਾਮ ਵਾਲੇ ਚੱਕਰਾਂ ਤੇ ਫਿਰ ਗਾਰਡਾਂ ਨੂੰ ਕਿਉਂ ਮਾਰਦੇ ਜੀ ਸਾਡੇ?
ਹੂੰ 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 ਹੂੰ।
ਲੜਾਈ ਤੇ ਕਿਸੇ ਹੋਰ ਨਾਲ ਹੋਈ ਹੈ ਜੀ।
ਜੀ।
ਤੇ
ਆਪਸੀ ਆਪਸੀ ਲੜਾਈ ਹੋਈ ਸੀ ਅਤੇ ਜਿਹੜੇ ਹੋਰ ਕੋ ਮੁੰਡੇ ਬਾਹਰੋਂ ਆਏ ਤੇ ਉਹਨਾਂ ਸਾਹਮਣੇ ਜਿਹੜੇ ਵੀ ਕੋਈ ਆਂਦਾ ਗਿਆ, ਉਹਨਾਂ ਨੂੰ ਹੀ ਮਾਰਕੁੱਟ ਕਰਦੇ ਰਹੇ।
ਹਾਂਜੀ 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 ਹਾਂਜੀ। ਆਊਟਸਾਈਡਰ ਵੀ ਆਏ ਹੋਏ ਤੇ ਜੀ ਇੱਕ ਦੋ ਇਹਨਾਂ ਨਾਲ।
ਕਿੰਨੇ ਕੁ ਕਸ਼ਮੀਰੀ ਸਟੂਡੈਂਟਸ ਰਹਿੰਦੇ ਤੁਹਾਡੇ ਸੁਸਾਇਟੀ 'ਚ ਜੀ?
ਸਟੂਡੈਂਟ ਤਾਂ ਕਸ਼ਮੀਰੀ ਕਾਫੀ ਰਹਿੰਦੇ ਨੇ ਜੀ, ਕਰੀਬ ਵੀਹ ਪਰਸੈਂਟ ਸਟੂਡੈਂਟ ਰਹਿੰਦੇ ਸਾਡੇ ਕਸ਼ਮੀਰੀ।
ਗਿਣਤੀ ਕਿੰਨੀ ਕੁ ਹੋਏਗੀ?
ਗਿਣਤੀ ਤਾਂ ਮੇਰੇ ਹਿਸਾਬ ਨਾਲ ਤਿੰਨ ਚਾਰ ਹਜ਼ਾਰ ਬੱਚਾ ਹੋਣਾ ਜੀ ਇੱਥੇ।
ਉਹ ਵੱਖ-ਵੱਖ ਕਾਲਜਾਂ, ਜਿਹੜੇ ਨੇੜੇ ਦੇ ਕਾਲਜਾਂ 'ਚ ਪੜ੍ਹਦੇ ਨੇ?
ਹਾਂ, ਵੱਖ ਵੱਖ ਕਾਲਜ ਜਿਹੜੇ ਰਹਿੰਦੇ ਜੀ, ਕੁਛ ਉਹ ਵੀ ਕਰਦੇ, ਜੋਬ ਵੀ ਕਰਦੇ ਨੇ ਕਸ਼ਮੀਰੀ ਪੜ੍ਹ ਲਿਖੇ ਨਾ, ਉਹ ਇੱਥੇ ਜੋਬ ਕਰ ਰਹੇ ਨੇ ਜੀ।
ਅੱਛਾ।
ਹਾਂ, ਤੇ ਕੁਛ ਨੀਗਰੋ ਰਹਿ ਰਹੇ ਨੇ, ਦਸ ਪੰਦਰਾਂ ਪਰਸੈਂਟ ਨੀਗਰੋ ਵੀ ਰਹਿ ਰਹੇ ਨੇ ਜੀ।
ਅੱਛਾ।
ਹਾਂਜੀ।
ਤੇ ਕਾਫੀ ਮਤਲਬ ਫੋਰਨ ਨੈਸ਼ਨਲ ਵੀ ਨੇ ਤੇ ਕਸ਼ਮੀਰੀ ਸਟੂਡੈਂਟ ਵੀ ਤੁਹਾਡੇ ਸੁਸਾਇਟੀ 'ਚ ਰਹਿੰਦੇ ਨੇ?
ਹਾਂਜੀ ਹਾਂਜੀ ਹਾਂਜੀ। ਹਾਂ, ਤੇ ਹਰਿਆਣਾ ਵਾਲੇ ਜ਼ਿਆਦਾ ਨੇ ਜੀ, ਹਰਿਆਣਾ ਵਾਲੇ ਜ਼ਿਆਦਾ ਗੰਦ ਪਾਉਂਦੇ ਨੇ ਜੀ।
ਅੱਛਾ। ਤੇ ਪੀਜੀ ਪੀਜੀ ਹੈਗੇ ਜਾਂ ਅ, ਕੋਈ ਉੱਥੇ ਕਿਰਾਏ ਤੇ ਦਿੰਦੇ?
ਦਾਰੂ ਪੀ ਕੇ ਰਾਤ ਨੂੰ ਹੁੱਕੇ ਪੀਣੇ ਨੇ, ਦਾਰੂ ਪੀਣੀ। ਪੀਜੀ ਕੀ ਹੈ ਜੀ, ਕਿਰਾਏ ਤੇ ਲੈ ਲੈਂਦੇ ਨੇ ਮਕਾਨ ਨੂੰ ਇਕੱਠਾ ਕਰਕੇ ਸਾਰੇ ਜਣੇ, ਪੰਜ ਪੰਜ ਛੇ ਛੇ ਮੁੰਡੇ ਇਕੱਠੇ ਹੋਏ ਦਾ ਲੈ ਲੈਂਦੇ ਨੇ ਜੀ। ਪੀਜੀ ਕੀ ਕੀ ਨਹੀਂ ਹੈਗਾ, ਬਾਕੀ ਸਮਾਨ ਇਹਦੇ ਚ ਲੱਗਿਆ ਹੁੰਦਾ ਤੇ ਆਪਣਾ ਅਹ, ਦਾਰੂ ਦੂਰੂ ਪੀਤੀ ਨਾਲ ਡਰਾਮੇਬਾਜ਼ੀ ਕਰਦੇ ਨੇ ਜੀ।
ਹੂੰ।
ਇਹ ਸਾਰੇ ਵਿਗੜੇ ਹੋਏ ਘਰਾਂ ਦੇ ਨੇ ਜੀ ਇਹ ਸਾਰੇ।
ਪੁਲਿਸ ਦੀ ਤੋਂ ਕੀ ਡਿਮਾਂਡ ਕਰਦੇ ਹੋ ਕੋਈ?
ਪੁਲਿਸ ਤਾਂ ਕਹਿੰਦੇ ਜੀ ਜਿਹੜੇ ਰਾਤ ਹਰਕਤ ਕੀਤੀ ਇਹਨਾਂ ਦਾ ਪਰਚਾ ਕੀਤਾ ਜਾਏ ਜੀ, ਇਹਨੂੰ ਸਖਤ ਤੋਂ ਸਖਤ ਕਾਰਵਾਈ ਦਵਾਈ ਜਾਏ। ਸਾਨੂੰ ਹੋਰ ਕੀ ਚਾਹੁੰਦੇ ਜੀ ਆਪਾਂ ਅੱਗੋਂ ਦੀ ਹੋਇਆ।
ਨਹੀਂ, ਪੁਲਿਸ ਪੁਲਿਸ ਦੀ ਗਸ਼ਤ ਇੱਥੇ ਘੱਟ ਹੁੰਦੀ ਹੈ ਜੀ?
ਹਾਂ, ਪੁਲਿਸ ਦੇ ਗਸ਼ਤ ਬਹੁਤ ਘੱਟ ਹੁੰਦੀ ਜੀ, ਪੁਲਿਸ ਦੇ ਕੰਮ ਬਹੁਤ ਘੱਟ ਹੁੰਦੀ ਜੀ ਗਸ਼ਤ।
ਉਹ ਪੁਲਿਸ ਚੌ
ਬੁਲਾਣੇ ਤੇ ਬੁਲਾਣੇ ਤੇ ਹੀ ਪੁਲਿਸ ਆਉਂਦੀ ਹੈ ਜੀ, ਵੈਸੇ ਅਦਰਵਾਈਜ਼ ਪੁਲਿਸ ਘੱਟ ਹੀ ਆਉਂਦੀ ਜੀ।
ਜਾਂ ਬੁਲਾਉਣ ਤੇ ਆਉਂਦੀ ਹੈ?
ਹਾਂਜੀ ਹਾਂ, ਬੁਲਾਓ ਤੇ ਫਿਰ ਆ ਜਾਂਦੀ ਹੈ ਪੁਲਿਸ, ਵੈਸੇ ਐਸੀ ਗੱਲ ਨਹੀਂ ਬੁਲਾਣ।
ਆਪਣੇ ਤੌਰ ਤੇ ਗਸ਼ਤ ਜਾਂ ਮੁਸਤੈਦੀ ਨਹੀਂ ਹੈਗੀ ਪੁਲਿਸ ਦੀ ਇੱਥੇ?
ਨਹੀਂ, ਪੁ- ਪੁਲਿਸ ਵੀ ਕਹਿੰਦੇ ਸਾਡੇ ਕੋਲ ਇੰਨੇ ਬੰਦੇ ਨਹੀਂ ਹੈ ਕੋਲ ਥਾਣੇ ਜੀ, ਵੱਡਾ ਵੱਡਾ ਏਰੀਆ ਵੱਡਾ ਹੈ ਨਾ ਜੀ।
ਹੂੰ ਹੂੰ।
ਹੂੰ। ਐਸਓ ਸਾਹਿਬ ਵਧੀਆ ਨੇ, ਆਪਾਂ ਜਦੀ ਅੱਧੀ ਰਾਤ ਫੋਨ ਕੀਤਾ, ਐਸਓ ਸਾਹਿਬ ਨੇ ਫੋਨ ਚੱਕਿਆ ਮੇਰਾ ਤੇ ਉਹਨਾਂ ਨੇ ਫਟਾਫਟ ਭੇਜਿਆ।
ਹੂੰ।
ਮੈਂ ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ ਸੀ ਤੇ ਐਸਓ ਸਾਹਿਬ ਨੂੰ ਕੀਤਾ ਮੈਂ, ਐਸਓ ਸਾਹਿਬ ਨੇ ਖੁਦ ਫੋਨ ਚੱਕਿਆ ਮੇਰਾ। ਯਾਰ ਅੱਧੀ ਰਾਤ ਫੋਨ ਕਰੋ, ਅੱਧੀ ਰਾਤ ਆ ਜਾਂਦੇ ਨੇ, ਆ ਜਾਂਦੇ ਨੇ ਪੁਲਿਸ ਵਾਲੇ।
ਜੀ ਜੀ ਜੀ।
ਅਸੀਂ ਹਾਂ ਪੁਲਿਸ ਵਾਲੇ ਅਸੀਂ ਨਹੀਂ।
ਤਾਂ ਮਤਲਬ ਇੱਥੇ ਆਪਾਂ ਇਹ ਸਾਫ਼ ਕਰ ਦਈਏ ਕਿ ਇਸ ਘਟਨਾ ਦਾ ਪਹਿਲਗਾਮ ਦੇ ਬੈਕਲੈਸ਼ ਨਹੀਂ ਹੈ, ਇਹਦਾ ਕੋਈ ਨਹੀਂ।
ਨਾ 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 ਨਾ, ਇਹਦੇ ਇਹਦੇ ਨਾਲ ਕੋਈ ਕੋਈ ਉਹ ਲਿੰਕ ਨਹੀਂ ਹੈ ਪਹਿਲਗਾਮ ਵਾਲੇ ਦਾ, ਇਹਦਾ ਕੋਈ ਨਹੀਂ ਹੈਗਾ ਜੀ।
ਜੀ ਜੀ ਬਿਲਕੁਲ। ਮਨਜੀਤ ਸਿੰਘ ਸੈਣੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇਈ ਤੇ ਚੌਵੀ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਪੁਲਿਸ ਸਟੇਸ਼ਨ ਬਨੂੜ ਅ, ਵਿੱਚ ਰਿਪੋਰਟ ਹੁਆ, ਅ, ਜੋ ਜਿਹਦੇ ਵਿੱਚ ਦੋ ਪੱਖਾਂ ਦੀ ਲੜਾਈ ਹੋਣਾ ਦੱਸਿਆ ਗਿਆ। ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਦੋਨੋਂ ਅ, ਦੋਨੋਂ ਸਾਈਡਸ ਨੂੰ ਸਾਈਡ 'ਤੇ ਕਰਕੇ ਅ, ਉਹਨਾਂ ਦੇ ਬਿਆਨ ਲਿੱਤੇ ਗਏ। ਅ, ਇਹਦੇ ਵਿੱਚ ਦਰਸ਼ਨਯੋਗ ਇਹ ਹੈ ਕਿ ਅ, ਇੱਕ ਸਾਈਡ ਜਿਹੜੀ ਹੈ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੋਵੋਕੇਸ਼ਨ ਦੂਜੀ ਪਾਰਟੀ ਦੇ ਉੱਤੇ ਹਮਲਾ ਕੀਤਾ ਹੈ। ਅ, ਇਹਦੇ ਵਿੱਚ ਪੁਲਿਸ ਆਪਣੀ ਬਣਦੀ ਕਾਰਵਾਈ ਅ, ਕਰ ਰਹੀ ਹੈ, ਐਫ ਆਈ ਆਰ ਲੌਜ ਹੋ ਰਹੀ ਹੈ। ਤੇ ਅ, ਇੱਕ ਚੀ- ਅ, ਜਿਹੜੀ ਕੈਟੇਗੋਰੀਕਲੀ ਮੈਂ ਦੱਸਣਾ ਚਾਹੁੰਦਾ ਅ, ਕਿ ਕੁਝ ਮੀਡੀਆ ਆਊਟਲੈਟਸ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਜਾਂ ਪਾਰਟਿਕੂਲਰ ਰੀਜਨ ਦੇ ਪਰਸਨ ਦੇ ਅਗੇਂਸਟ ਇਹ ਅ, ਲੜਾਈ ਝਗੜਾ ਹੋਇਆ ਹੈ ਤੇ ਅ, ਮੈਂ ਇਹਨੂੰ ਟੋਟਲੀ ਨਿਗੇਟ ਕਰਦਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਅ, ਦੋ ਪੱਖਾਂ ਜਿਹੜੇ ਸਟੂਡੈਂਟਸ ਦੇ ਪੱਖ ਤੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੈ ਤੇ ਪੁਲਿਸ ਆਪਣੀ ਬਣਦੀ ਕਾਰਵਾਈ ਇਹਦੇ ਵਿੱਚ ਕਰ ਰਹੀ ਹੈ।